ਫਤਿਹ, ਦੱਸ ਦੇ ਕੀ ਨਹੀਂ ਫਤਿਹ, ਝੂਠ ਹੀ।
ਡਰਟ ਬਾਈਕ। Dirt bike.
ਅੱਛਾ।
ਖਿਲਾਰੇ ਪਾਵਾਂ ਤੇ?
ਕਿਵੇਂ?
ਡਰਟ ਬਾਈਕ ਲੈ ਕੇ ਆ ਰਿਹਾ।
ਹਾਂ ਬਈ, ਫਤਿਹ ਡਰਟ ਬਾਈਕ ਲਿਆ ਰਿਹਾ। ਹਾਂ, ਤੇ ਅੱਜ ਫਤਿਹ ਲਿਆ ਰਿਹਾ ਡਰਟ ਬਾਈਕ। ਤੁਸੀਂ ਜਿਮ ਜੁਮ ਲਾਉਣ ਲੱਗ ਕਿਵੇਂ?
ਹੋਰ ਜਿੰਮ ਲਾਉਣ।
ਡੌਲੇ ਐਂ ਲੱਗ ਰਹੇ ਨੇ ਬੜੇ।
ਮੇਰਾ ਡੌਲਾ ਪਤਲਾ ਹੋ ਗਿਆ, ਮੈਂ ਜਿੰਮ ਲਾਉਣ ਲੱਗ ਗਿਆ।
ਯਾਰ ਮਿਲੀ ਨਹੀਂ ਹੈਗੀ।
ਅੱਜ ਇੱਕ ਦੁੱਖ ਦੀ ਖਬਰ ਵੀ ਹੈ। ਆਪਣੇ ਜਿਹੜਾ ਹੈਲੀਕਾਪਟਰ ਸੀ, ਉਹ ਆਪਾਂ ਨੇ ਸੈੱਲ ਕਰਤਾ।
ਹਾਂ, ਉਹ ਆਪਾਂ ਨੇ ਬਹੁਤ ਦਿਖਾਇਆ ਨਹੀਂ ਹੈਗਾ।
ਸਹੀ ਗੱਲ ਹੈ। ਤੇ ਦੇਖੋ ਹੁਣ ਜਿਹੜੀ ਇੰਨੀ ਥਾਂ ਲਾ ਲਓ ਜਾਂ ਆਹ ਥਾਂ ਲਾ ਲਓ, ਇੱਥੇ ਹੁਣ ਉਹ ਹੈ ਨਹੀਂ ਉਹ ਹੈਲੀਕਾਪਟਰ। ਕੀ ਨਾ ਪਾ ਦਈਏ? ਕਿਉਂ, ਕਿਉਂ? ਆਹ ਰਾਇਲ ਐਨਫੀਲਡ ਵਧੀਆ ਨਹੀਂ ਲੱਗਦਾ ਹੈਗਾ? ਤੇ ਆਪਣਾ ਬੁਲਟ ਤੇ ਆਪਣੀ ਜਿਹੜੀ ਮਰੂਤੀ ਹੈ, ਉਹ ਯਾਰ ਕੁਛ ਨਹੀਂ ਹੁੰਦਾ ਹੈਗਾ। ਤੇ ਆਪਣੀ ਜਿਹੜੀ ਮਰੂਤੀ ਹੈ, ਉਹ ਆਪਾਂ ਨੇ ਵੇਚਤੀ, ਠੀਕ ਹੈ।
ਮਜ਼ਾ ਆ ਗਿਆ।
ਹੈਂ?
ਮਜ਼ਾ ਆ ਗਿਆ।
ਮਜ਼ਾ ਆ ਗਿਆ। ਮਜ਼ਾ ਆ ਗਿਆ। ਖੁਸ਼ ਹੋ ਗਏ? ਕਿੱਦਾਂ ਦਾ ਕਹਿ ਰਹੇ ਸਾਈਕਲ ਲੈਣਾ, ਸਾਈਕਲ ਲੈਣਾ, ਮਿਲ ਗਿਆ ਸਾਈਕਲ? ਉਹ ਲੈ ਦਈਏ, ਉਹ ਗੁਲਾਬੀ ਰੰਗ ਵਾਲਾ, ਹੌਟ ਮਜੰਟਾ ਹੈ। ਛੋਟਾ, ਤੂੰ ਵੀ ਛੋਟਾ ਹੀ ਹੈ। ਕੀ ਕੀ ਲਵਾਉਣਾ ਉਹਨੂੰ? ਕੀ ਕੀ ਲਵਾਉਣਾ?
ਬੈਲ ਵੀ ਲੱਗੂਗੀ।
ਉਹ ਬੈਲ ਲੱਗੂਗੀ, ਦੇਖੀ ਕਿਹੜੀ ਲੱਗੇਗੀ, ਚਲਾ ਕੇ ਦਿਖਾ ਦੇ।
ਸਾਈਕਲ ਵੀ ਬਲੈਕ ਤੇ।
I love my bike. ਹੈਂ? ਘੱਟ ਆਵਾਜ਼ ਵਾਲੀ ਹੈ ਨਹੀਂ, ਅੰਕਲ ਨੇ ਸਾਡਾ ਸਿਰ ਖਾ ਜਾਣਾ ਏ।
ਕੋਈ ਨਹੀਂ ਆਉਂਦੀ,
ਘੱਟ ਵਾਲੀ ਨਹੀਂ ਹੁੰਦੀ ਕੋਈ। ਬਹੁਤੀ ਬੈਲ ਮਾਰਨੀ, ਮੈਂ ਵਾਪਸ ਦੇ ਜੂੰਗੀ ਰੇਟ ਦੁਕਾਨ ਤੇ ਹੀ। ਹਾਂ, ਖੁਸ਼?
ਇਹਨੇ ਬੈਲ ਮਾਰੀ ਨਹੀਂ ਕਰਨੀ, ਇਹਨੇ ਕਿਹੜਾ ਰੋਡ ਤੇ ਜਾਣਾ ਹੈ?
ਕਈ ਵਾਰ ਤੇ ਮੂਡ ਬਣ ਜਾਂਦਾ ਵੀ ਚੱਲਦਾ ਨਹੀਂ। ਉਹ ਲੈ ਗਏ ਉਧਰ ਉਹਨੂੰ।
ਉਹ ਸੀਗੀ ਸਾਈਕਲ ਫਤਿਹ ਦੀ। ਤੇ ਲਓ ਜੀ, ਫਤਿਹ ਦੀ ਸਾਈਕਲ ਹੋ ਗਈ ਤਿਆਰ। ਫਤਿਹ ਨੂੰ ਆਪਾਂ ਦਿੱਤਾ ਗਿਫਟ। ਫਤਿਹ, ਕਿਵੇਂ ਦਾ ਲੱਗ ਰਿਹਾ?
ਵਧੀਆ।
ਵਧੀਆ।
ਆਜੋ ਮਾੜਾ ਜਿਹਾ ਆਪਾਂ ਚੱਲਦੇ ਹਾਂ ਦੁਕਾਨ ਤੇ।
ਹਾਂ।
ਨਾਲੇ ਵੀਡੀਓ ਅਪਲੋਡ ਤੇ ਨਾਲੇ ਮੈਨੂੰ ਤਿਆਰ ਹੋ ਜਾਊਗਾ ਸਾਈਕਲ, ਹੈਂ?
ਓਕੇ। ਓਕੇ।
ਆਹ ਦੇਖੋ ਸਾਡੇ ਘਰੇ ਕੀ ਰੌਲਾ ਗੋਲਾ ਪੈ ਰਿਹਾ ਤੇ ਸਾਡੇ ਘਰੇ ਬਹੁਤ ਸਾਲਾਂ ਬਾਅਦ ਫਿਰ ਤੋਂ ਲੱਗੀਆਂ ਰੌਣਕਾਂ। ਗਗਨ, ਆਹੀ ਗਰਮੀ 'ਚ ਆਪਾਂ ਇਕੱਠੇ ਹੋਏ ਸੀ ਪਿਛਲੀ ਵਾਰ ਇੱਕ, ਯਾਦ ਆ ਤੈਨੂੰ? ਤੇ ਮੈਨੂੰ ਓਏ ਤੇ ਬਾਕੀ ਜਦੋਂ ਸਾਡੇ ਘਰੇ ਸਾਰੇ ਇਕੱਠੇ ਹੋਣ, ਫਿਰ ਅਸੀਂ ਆਪਣੀ ਕੀ ਨਾ ਮਾਤਰ ਭਾਸ਼ਾ ਪਿਆਰ ਵਾਲੀ ਭੁੱਲ ਜਾਂਦੇ ਹਾਂ। ਫਿਰ ਅਸੀਂ ਓਏ ਆਏ ਤੂੰ ਤੜਾਕ ਕੇ ਆ ਜਾਂਦੇ।
ਸਾਡਾ ਇੱਕ ਵਾਰੀ ਯੁੱਧ ਮੱਚ ਗਿਆ।
ਨਹੀਂ, ਯੁੱਧ ਤੇ ਦੇਖੋ ਜੀ, ਇਹ ਤਾਂ ਨਾਰਮਲ ਗੱਲ ਹੈ ਇਕੱਠੇ ਘਰਾਂ ਦੇ ਵਿੱਚ ਯੁੱਧ ਹੋਣਾ, ਕਿ ਨਹੀਂ? ਜਿੱਥੇ ਕੋਈ ਘੱਟੋ ਘੱਟ ਦੇਖੋ 15 ਬੰਦੇ ਰਹਿ ਰਹੇ, ਉਹ ਵੀ ਅੱਡ ਅੱਡ ਵੈਰਾਈਟੀਆਂ ਦੇ।
ਜਿੱਥੇ ਯੁੱਧ ਨਹੀਂ ਹੈਗਾ, ਉਹਦਾ ਭਾਵ ਹੈ ਕਿ ਉੱਥੇ ਬਨਾਵਟੀ ਰਿਸ਼ਤੇ ਨੇ।
ਬਨਾਵਟੀ ਰਿਸ਼ਤੇ ਨੇ, ਬਨਾਵਟੀ ਪਿਆਰ ਹੈ, ਹਨਾ? ਤੇ ਵੈਸੇ ਸਾਡੇ ਘਰ ਤਾਂ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਹੁਣ ਜਿੱਦਾਂ ਇੱਧਰ ਗਗਨ ਨੇ ਦੇਖ ਕੇ ਨਾਲ ਦੀ ਨਾਲ ਆਪਣਾ ਟੌਪ ਸੈੱਟ ਕਰ ਲਿਆ।
ਗਗਨ ਨੇ ਟੌਪ ਲੋਅਰ ਚ ਦੇ ਕੇ ਫਿਰ ਸਾਰੇ ਭਾਂਡੇ ਸਾਫ਼ ਕੀਤੇ।
ਉਹ ਗਿੱਲਾ ਹੋ ਜਾਂਦਾ ਜੀ ਅੱਗੋਂ।
ਤੇ ਦੋ ਪਰਸਨ ਸਾਡੇ ਇੱਧਰ ਬੈਠੇ ਸੈਲਫ ਤੇ ਚੜ੍ਹ ਕੇ, ਵੀ ਕਦੀ ਵੀ ਆਪਾਂ ਚਾਹ ਦਾ ਆਰਡਰ ਲਾ ਸਕਦੇ ਉਹਨਾਂ ਨੂੰ, ਕਦੀ ਵੀ ਦੁੱਧ ਗਰਮ ਕਰਨ ਦਾ ਜਾਂ ਕੋਈ ਪਾਣੀ ਦਾ। ਵਿਚਾਰੇ ਇੰਨੇ ਸਿਆਣੇ ਨੇ ਦੋਨੇ ਸਾਡੀਆਂ ਧੀਆਂ ਜਿੰਨੀਆਂ ਵੀ ਕਹਿ ਦੋ, ਠੀਕ ਹੈ। ਤੇ ਇੱਕ ਸਾਡਾ ਬੱਚਾ ਆਇਆ ਹੋਇਆ ਸਾਡੀ ਛੁੱਟੀਆਂ ਕੱਟਣ, ਬਟ ਉਹ ਕਹਿੰਦਾ ਮੈਂ ਵੀਡੀਓ 'ਚ ਨਹੀਂ ਆਉਣਾ, ਲਾਈਕ ਕਰਦਾ ਨਾ, ਉਹਦੇ ਪੇਰੈਂਟਸ ਮੰਮਾ ਪਾਪਾ ਨਹੀਂ ਲਾਈਕ ਕਰਦੇ ਹੈਗੇ, ਕਹਿੰਦੇ ਪੁੱਤ ਨਹੀਂ ਤੂੰ ਵੀਡੀਓ 'ਚ ਨਹੀਂ ਆਉਣਾ ਹੈਗਾ। ਹੈਂ ਆਏ। ਤੇ ਉਹ ਡੈਡੀ ਕਹਾਂ ਉਹਦਾ ਪਾਪਾ ਨਹੀਂ ਲਾਇਕ ਕਰਦਾ ਭਾਈ ਵੀਡੀਓ 'ਚ ਨਾ ਆਵੇ ਸਾਡੀ ਕੁੜੀ ਹੈ। ਤੇ ਦਮਨ ਸਾਡੀ ਦੇ ਵਾਲ ਆਏ ਹੋਏ ਪਏ ਵਿਚਾਰੀ ਦੇ ਕਿਤੇ ਨਾ, ਜਿਵੇਂ ਆਲਣਾ ਬਣਿਆ ਪਿਆ। ਵੀ ਜਿਹੜੀਆਂ ਘਰੇਲੂ ਧੀਆਂ ਹੁੰਦੀਆਂ ਨੇ ਨਾ, ਉਹ ਜ਼ਿਆਦਾ ਸੱਜ ਸਵਰ ਕੇ ਨਹੀਂ ਰਹਿੰਦੀਆਂ ਹਨਾ। ਤੇ ਸਾਡਾ ਵੀ ਇਹੀ ਹਾਲ ਤੇ ਸਾਡੀਆਂ ਧੀਆਂ ਦਾ ਵੀ ਅੱਗੋਂ ਇਹੀ ਹਾਲ ਏ। ਉਹਦਾ ਨਾ ਆਪਣੇ ਵੱਲ ਕੋਈ ਧਿਆਨ ਨਹੀਂ ਹੈਗਾ, ਬਸ ਕੰਮ ਤੇ।
ਕਿਉਂ ਮਾਂ ਤੇ ਰਿਬੌਂਡਿੰਗ ਕਰਾਈ ਫਿਰਦੀ।
ਮਾਂ ਨੇ ਬੁੱਢੇ ਵਾਰਾ ਰਿਬੌਂਡਿੰਗ ਕਰਾਈ, ਮਾਂ ਨੇ ਕਿਹੜਾ ਜਵਾਨੀ 'ਚ ਕਰਾਈ ਸੀ ਅੰਤਰੀ। ਹੋਰ ਜਵਾਨੀ ਸਾਡੇ ਘਰਦਿਆਂ ਨੇ ਕਰਾ ਨਹੀਂ ਦਿੱਤੀ ਵੀ ਸਾਡੀਆਂ ਕੁੜੀਆਂ ਅੱਗੇ ਬੜੀਆਂ ਸੋਹਣੀਆਂ, ਰਿਬੌਂਡਿੰਗ ਨਾਲ ਹੋਰ ਸੋਹਣੀਆਂ ਹੋ ਜਾਣੀਆਂ ਨੇ। ਤੇ ਇੱਧਰ ਸਾਡਾ ਫਤਿਹ ਸਿੰਘ ਕੱਲ ਦਾ ਸਾਈਕਲ ਲਿਆ ਕੇ ਦੇਤਾ, ਟੱਲੀਆਂ ਸਾਡੇ ਸਿਰ 'ਚ ਹੀ ਮਾਰੀ ਜਾਂਦਾ।
ਫਤਿਹ ਨੂੰ ਕਹਿ ਰਹੀ ਵੀ ਚੱਲ ਹੁਣ ਨਹਾਉਣ ਚੱਲੀਏ, ਜੂੜਾ ਜਿਹੜਾ ਕਰਾਂ ਸੁਣਦਾ ਹੀ ਨਹੀਂ।
ਫਤਿਹ ਜੂੜਾ ਕਰਾਓ ਪੁੱਤ, ਸਾਈਕਲ ਲਿਆਤਾ ਨਾ। ਹੈ ਫਤਿਹ? ਫਤਿਹ
ਮੰਮਾ ਨਹਾ ਕੇ ਤੇ ਟਾਈਮ ਨਾਲ ਸੌਂ ਜਾਓ।
ਹੋਰ ਉਹਨਾਂ ਟਾਈਮ ਨਾਲ ਨਹਾ ਕੇ ਟਾਈਮ ਨਾਲ ਪੈਣਾ ਹੀ ਉਹਨਾਂ ਨੇ।
ਟੀਵੀ ਵੀ ਦੇਖਣਾ ਤੇ ਪੈਣਾ ਵੀ ਹੈ।
ਹਾਂ, ਤੇ ਇੱਧਰ ਪਰਨੀਤ ਸਿੰਘ ਟਰੈਕਿੰਗਾਂ ਕਰਦਾ। ਸਾਰਾ ਸਾਡਾ ਕੱਲਾ ਕੱਲਾ ਪਰਿਵਾਰ ਦਾ ਬੱਚਾ ਸੁੱਖ ਨਾਲ ਕੰਮ ਕਰਨ ਲੱਗਾ। ਸਾਨੂੰ ਕਿਸੇ ਨੇ ਕਿਹਾ ਵੀ, ਕਹਿੰਦੇ ਵੀ ਕਈ ਘਰਾਂ ਦੇ ਵਿੱਚ ਇੱਕ ਜਣਾ ਕਮਾਉਂਦਾ ਤੇ ਸਾਰਾ ਟੱਬਰ ਖਾਂਦਾ, ਤੁਹਾਡੇ ਘਰੇ ਸਾਰਾ ਟੱਬਰ ਹੀ ਕਮਾਉਂਦਾ। ਇਦਾਂ ਨਾ ਕਿਹਾ ਕਰੋ ਯਾਰ, ਅਸੀਂ ਸਾਰੇ
ਸਾਰਾ ਹੀ ਖਾਂਦਾ। ਨਹੀਂ, ਕਮਾਂਦਾ ਸਾਰਾ, ਖਾਂਦਾ ਕੋਈ ਵੀ ਨਹੀਂ।
ਖਾਣ ਦਾ ਟਾਈਮ ਸਾਡੇ ਕੋਲ ਹੈ ਨਹੀਂ ਤੇ ਕਮਾਉਣ ਦਾ ਹੀ ਏ। ਤੇ ਯਾਰ ਅਸੀਂ ਸਾਰੇ ਹੀ ਵਰਕਿੰਗ ਆ, ਤੇ ਅਸੀਂ ਕਹਿੰਦੇ ਵੀ ਪ੍ਰਮਾਤਮਾ ਕਰੇ ਸਾਰਿਆਂ ਨੂੰ ਹੀ ਵਰਕਿੰਗ ਕਰੇ ਹਨਾ, ਸਾਰੇ ਹੀ ਕੰਮ ਕਾਰ ਕਰਨ। ਤੇ ਐਦਾਂ ਨਾ ਕਿਹਾ ਕਰੋ, ਕਹਿੰਦੇ ਤੁਸੀਂ ਸਾਰਾ ਟੱਬਰ ਕਮਾਉਂਦੇ ਹੋ ਤੇ ਲੋਕਾਂ ਨੇ ਇੱਕ ਇੱਕ ਟੱਬਰ ਕਮਾਉਂਦਾ। ਮਿਹਨਤ ਕਰਦੇ ਆ ਦਿਨ ਰਾਤ ਅਸੀਂ।
Damu, it's not of my taste. Too much ਮਿੱਠਾ।
ਹਾਏ ਸੱਚੀ
ਟੂ ਮੱਚ ਮਿੱਠਾ ਇਹ ਚਾਹ ਚ। ਮੈਂ ਕਿਹੜਾ ਦੁੱਧ ਪਾਇਆ ਇਹਦੇ ਚ? ਦੁੱਧ ਪਾਇਆ।
ਹਾਏ ਦੁੱਧ ਪਾਇਆ ਨਹੀਂ, ਬਿਨਾਂ ਦੁੱਧ ਚਾਹ ਬਣ ਗਈ।
ਗੱਲ ਤਾਂ ਮਿੱਠੇ ਦੀ ਹੋਈ, ਗੱਲ ਤਾਂ ਮਿੱਠੇ ਦੀ ਹੋਈ।
ਸੋਨੂੰ ਜ਼ਿਆਦਾ ਕਾਵਾ ਪੀਣੇ ਨੇ ਕੁੱਤੇ ਡੰਗਰ ਵੀ ਹੁੰਦੇ ਨੇ ਆਪਣੇ ਘਰੇ ਕਿੰਨੇ ਹੈ, ਪਤਾ ਨਹੀਂ ਹੈ।
ਹੋਰ ਉਹਦਾ ਫਿੱਟ ਵੀ ਸੀ ਅਮਨ, ਆਪਾਂ ਫਿੱਟ ਵੀ ਸੀ ਆਪਾਂ।
ਫਿੱਟ ਸੋਨੂੰ ਫਿੱਟ ਦਾ ਕੁਵਾਰਾ ਬੰਦਾ ਤਾਂ ਫਿੱਟ ਰਹਿੰਦਾ ਹੀ ਏ। ਵਿਆਹ ਤੋਂ ਬਾਅਦ ਹੀ ਐ ਜਿਵੇਂ ਸਿੱਧੀ ਪਤਾ ਨਹੀਂ ਕਿਹੜੀ ਚੇਂਜ ਹੋ ਜਾਂਦੀ ਆਪਣੀ ਸਰੀਰ ਦੀ, ਮੁੜ ਕੇ ਸਮਝ ਨਹੀਂ ਆਉਂਦਾ ਮੋਟਾਪਾ ਕਿਹੜੇ ਕਿਹੜੇ ਪਾਸੋਂ ਨਿਕਲਦਾ।
ਨਹੀਂ ਅੜੀਏ।
ਲੋ
ਦਮਨ ਨੇ ਪੁੱਤ ਵੀਡੀਓ ਐਡੀਟਿੰਗ ਕਰਦੇ 2 ਵਜੇ ਪਾਉਣੀ
ਚਾਹ ਸਾਡੇ ਘਰੇ ਪਤਾ ਨਹੀਂ ਕਿੰਨੀ। ਗਗਨ ਚਾਹ ਦੁੱਧ ਕੱਢ ਦੇ, ਕੈਨੀ ਚੋਂ ਖਰਾਬ ਹੋ ਜਾਣਾ ਏ।
ਹੋਰ ਕਿੰਨਿਆਂ ਨੇ ਕਹਿਤਾ ਵੀ ਗਗਨ ਦੀਦੀ ਮੋਟੇ ਹੋ ਗਏ। ਗਗਨ ਦੀਦੀ ਗੁੱਸਾ ਨਹੀਂ ਹੈਗਾ, ਪਰ ਯਾਰ ਕਿਤੇ ਨਾ ਕਿਤੇ ਨਾ ਗੱਲ ਦਿਲ ਤੇ ਲੱਗ ਜਾਂਦੀ, ਕੀ ਕਰੀਏ, ਨਾ ਕਰੀਏ।
ਤੇ ਗਗਨ ਫਿਰ ਜੋ ਸੱਚਾਈ ਉਹ ਤਾਂ ਫਿਰ ਸੱਚਾਈ। ਹੁਣ ਮੈਂ ਆਪਣੇ ਆਪ ਨੂੰ ਕਹਿ ਰਹੀ ਕਿ ਮੈਂ ਮੋਟੀ, ਕਿ ਮੇਰੇ ਸਾਰੇ ਸੂਟ ਟਾਈਟ ਹੋ ਗਏ, ਹੁਣ ਮੈਂ ਮਰ ਜਾ।
ਹਾਂ ਤੇ ਹੋ ਗਏ, ਮੇਰੇ ਤੇ ਆਪ ਸਭ ਸੂਟ ਟੈਟ ਹੋ ਗਿਆ, ਆਹ ਦੇਖ ਆਹ ਪਾ ਰੱਖਿਆ ਆਪਾਂ ਨੇ।
ਹਾਂ, ਮੈਂ ਕੱਲ ਪਰਸੋਂ ਮੈਨੂੰ ਪਤਾ ਇੱਕ ਦਿਨ ਚ ਮੈਂ 8 ਕਮੀਜ਼ਾਂ ਬਦਲੀਆਂ ਹੁਣ, 8 ਮੈਂ ਨਹੀਂ ਘਾਉਂਦੀਆਂ।
ਤੂੰ ਤਾਂ ਸ਼ੁਕਰ ਕਰ ਤੈਨੂੰ ਪਤਾ ਤਾਂ ਲੱਗ ਗਿਆ ਵੀ ਅੱਠ ਕਮੀਜ਼ਾਂ ਪਈਆਂ ਤੇਰੇ ਕੋਲੇ।
ਹੋਰ ਵੀ 8 ਕਮੀਜ਼ਾਂ ਚ ਇੱਕ ਵੀ ਮੈਨੂੰ ਪੂਰੀ ਨਹੀਂ, ਹਾਰ ਕੇ ਮੈਂ ਆਹੀ ਟੌਪ ਪਾਇਆ, ਗਗਨ ਨੇ ਪਾਇਆ, ਹੁਣ ਗਗਨ ਨੇ ਲੈ ਲਿਆ ਏ।
ਹੋਰ ਹੁਣ ਮੈਂ ਪਾ ਲਾ।
ਇਹਦੇ ਨਾਲ ਦੇ ਦੋ ਟੌਪ ਹੋਰ ਹਨ,
ਤੂੰ ਹੀ ਸਾਂਭੇ ਨੇ।
ਕਾਹਨੂੰ ਮੈਨੂੰ ਲੱਭੇ ਹੀ ਨਹੀਂ ਹੈਗੇ।
ਨਹੀਂ ਨਹੀਂ, ਇੱਕਦਮ ਤੂੰ ਪਾਇਆ ਸੀ ਨਾ।
ਇੱਕ ਦਮੂ ਨੇ ਪਾਇਆ ਨੀਲਾ ਜਿਹਾ ਦਮੂ
ਉਹ ਤਾਂ ਆਹੀ ਪਾਉਂਦੇ ਨੀਲਾ ਤੇ।
ਆ, ਤੇ ਇੱਕ ਇਹਦੇ ਨਾਲ ਦਾ ਹੋਰ ਹੀ ਸੇਮ ਹੀ ਕਲਰ ਦਾ।
ਉਹ ਤੁਹਾਨੂੰ ਪਤਾ ਹੁਣ, ਸਾਨੂੰ ਤਾਂ ਨਹੀਂ ਪਤਾ, ਸਾਡੇ ਕੋਲ ਤਾਂ ਨੀਲਾ ਹੀ ਹੈ।
ਲੈ ਹੁਣ ਉਹ ਵੀ ਲੱਭਣਾ ਪੰਗਾ ਖਾਣਾ ਜਿਹਾ।
ਤੇਰੀ ਅਲਮਾਰੀ ਚ ਹੋਣਾ।
ਲਓ ਚੱਲੀਏ ਜੀ ਹੁਣ ਆਪਾਂ ਬੁਟੀਕ 'ਚ ਸੂਟ ਸਾਟ ਕੱਟੀਏ ਤੇ ਜਿਹੜੇ ਆਰਡਰ ਨੇ ਉਹ ਭੇਜੀਏ, ਕਿਉਂਕਿ ਟਾਈਮ 12:30 ਹੋ ਗਏ। ਅੱਧੇ ਪੈਕ ਹੋਏ ਪਏ ਨੇ ਤੇ ਅੱਧੇ ਰਹਿ ਗਏ। ਫਤਿਹ ਸਾਈਡ ਤੇ ਹੋ।
ਤੇ ਦੇਖੋ ਜੀ, ਬੁਟੀਕ ਜਲਦੀ ਆਪਾਂ ਰੈਡੀ ਕਰਵਾ ਰਹੇ ਹਾਂ ਕਿਉਂਕਿ ਕੰਮ ਸੁੱਖ ਨਾਲ ਦਿਨੋਂ ਦਿਨ ਵਧੀ ਜਾ ਰਿਹਾ ਤੇ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਬੈਠਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ।
ਸਾਡੇ ਆਹ ਦੇ ਪੋਚੇ ਲਾਏ ਤੇ ਸਾਈਕਲ ਚਲਾ ਰਿਹਾ ਦੇਖੀ।
ਹੋਰ ਇਸੇ ਕਰਕੇ ਲਿਆਂਦਾ। ਜਿਹੜੇ ਬਟਰ ਕਾਟਨ ਦੇ ਸੂਟ ਨੇ ਜੀ, ਇਹ ਜਾ ਰਹੇ ਨੇ ਸਾਰੇ ਹੀ। ਬਹੁਤ ਹੀ ਜ਼ਿਆਦਾ ਭਰਵਾਂ ਹੰਗਾਰਾ ਮਿਲਿਆ ਸਾਨੂੰ ਬਟਰ ਕਾਟਨ ਤੇ। ਦੇਖੋ, ਸਟੱਫ ਦੀ ਸ਼ਾਈਨ ਚੈੱਕ ਕਰੋ। ਆਹ ਦੇਖੋ ਕਿੰਨੀ ਪਿਆਰੀ ਸ਼ਾਈਨ। ਜੋ ਤੁਹਾਨੂੰ ਕਲਰ ਦਿਖ ਰਿਹਾ ਉਹੀ ਕਲਰ ਨੇ। ਆਹ ਵੀ ਕਲਰ ਕਿੰਨਾ ਪਿਆਰਾ, ਆਹ ਵੀ ਕਲਰ ਬਹੁਤ ਹੀ ਪਿਆਰਾ। ਤੇ ਆਹ ਦੇਖੋ ਕੁਝ ਥੱਲੇ ਪਏ ਆ, ਸਾਰੇ ਕਟਿੰਗ ਕਰਨੇ ਆ ਤੇ ਚੱਲੇ ਆ ਇਹ ਸਾਰੇ। ਬਹੁਤ ਤੇ ਗਰਮੀ ਹੋ ਗਈ ਜ਼ਿਆਦਾ। ਤੇ ਦੱਸਿਓ ਕਿੰਨੇ ਕਿੰਨੇ ਏਸੀ ਚਲਾ ਲਏ? ਸਾਡੇ ਘਰ ਤਾਂ ਏਸੀ ਚੱਲ ਗਏ ਨੇ ਜੀ। ਲਓ ਜੀ, ਕਰੀਏ ਆਪਾਂ ਸੂਟਾਂ ਦੀ ਕਟਿੰਗ, ਸੋਹਣੇ ਸੋਹਣੇ ਸੂਟ ਕਟਿੰਗ ਕਰੀਏ। ਚੁੰਨੀ ਲੈ ਆ।
ਮੈਂ ਨਹਾਣਾ ਪਹਿਲਾਂ, ਮੈਂ ਨਹਾਵਾਂ।
ਹੈ?
ਮੈਂ ਨਹਾਵਾਂ ਪਹਿਲਾਂ।
ਲੈ ਆ।
ਆਹੋ, ਇਹਦੇ ਨਾਲ ਦਾ ਪੀਲਾ ਤੇ ਮੈਂ ਪਾਈ ਵੀਡੀਓ ਪੀਲਾ, ਇਹ ਤਿੰਨ ਹਨ ਪ੍ਰਿੰਟ।
ਆਹ ਤੇ ਇੱਕ ਦੀਦੀ ਮੈਨੂੰ ਕਹਿਣ ਡਈ, ਕਹਿੰਦੇ ਤੁਸੀਂ ਜਿਹੜਾ ਨਾਰਮਲ ਆਪਣੀ ਵਲੌਗ ਅਮਨ ਪਾਉਂਦੇ, ਉਹਦੇ ਚ ਤੁਸੀਂ ਇੱਕ ਪੀਲਾ ਵੀ ਲਾਈਟ ਪੀਲਾ ਲੈਮਨ ਜਿਹਾ ਕਲਰ ਦਿਖਾਇਆ।
ਹਾਂ। ਨਹੀਂ ਨਹੀਂ, ਵਲੌਗ 'ਚ ਨਹੀਂ ਪਾਇਆ ਮੈਂ ਆਪਣੀ ਪੰਜਾਬੀ ਪਹਿਰਾਵੇ 'ਚ ਪਾਇਆ ਆਹ।
ਉਹ ਆ ਨਾ ਹੁਣ ਕਿਤੇ। ਨਹੀਂ, ਫਿਰ ਇਹ ਚ ਵੀ ਨਹੀਂ ਲੈਮਨ ਕਲਰ ਯਾਰ।
ਪੰਜਾਬੀ ਪਹਿਰਾਵੇ 'ਚ ਪਾਇਆ ਲੈਮਨ ਕਲਰ, ਆਹ ਦੋ ਪਾਏ ਹੋਏ ਨੇ।
ਫਿਰ ਦੀਦੀ ਮੈਨੂੰ ਪੁੱਛਣ ਡਈ ਵਿਚਾਰੀ ਉਹ ਰਿੰਪੀ, ਉਹਨੇ ਵੇਖੇ ਨਹੀਂ ਹੋਣੇ, ਫਿਰ ਉਹ ਵੇਟ ਕਰਨ ਦੀ ਏ।
ਤੇ ਲੈ ਲਓ ਤੁਸੀਂ। ਮੇਰੀ ਮੇਰੀ ਵੀਡੀਓ ਦੇਖ ਲਓ ਜਾ ਕੇ।
ਉਹਨੂੰ ਨਾ ਬਹਿ ਉੱਤੇ।
ਕੀ?
ਆ ਜਗ੍ਹਾ ਘੱਟ ਨਹੀਂ ਹੈਗੀ ਆਪਣੇ ਬੁਟੀਕ 'ਚ ਬੈਠਣ ਨੂੰ।
ਆ ਬੁੱਕ ਹੋਇਆ ਸੂਟ।
ਉਹ ਦੀਦੀ ਨੇ, ਬਲਜੀਤ ਕੌਰ ਦੀਦੀ ਨੇ।
ਯੂਕੇ ਵਾਲੇ ਦੀਦੀ, ਉਹਨਾਂ ਦਾ ਆਰਡਰ ਜਾਣਾ ਅੱਜ।
ਬਟਰ ਕਾਟਨ ਦੀ ਬਹੁਤ ਵੇਟ ਸੀ ਸਾਰਿਆਂ ਨੂੰ।
ਇਸ।
ਇਹ ਤਾਂ ਅਮਨ ਇੰਨੀ ਜਗ੍ਹਾ ਖੁੱਲੀ ਚਾਹੀਦੀ ਐ, ਥੋੜੀ ਸੂਟ ਕੱਟੇ ਜਾਣੇ ਨੇ।
ਕੱਟਣੇ ਪੈਣਗੇ ਹੁਣ।
ਜਗ੍ਹਾ ਥੋੜੀ ਜੀ, ਥੋੜੀ ਜੀ, ਮਾੜੀ ਜੀ ਟੇਢੀ ਹੋ ਨਾ ਉਧਰ ਨੂੰ ਤੂੰ।
ਇੱਧਰ ਨੂੰ, ਇੱਧਰ ਨੂੰ।
ਹਾਂ, ਮਾੜੀ ਜੀ ਟੇਢੀ ਹੋ, ਹਾਂ, ਐਵੇਂ ਕੱਟ।
ਫੇਰ ਕਿਹੜਾ ਜਗ੍ਹਾ ਹੋ ਗਈ। ਦੋ।
ਇੱਕ ਭੈਣ ਮੈਨੂੰ ਕਹਿੰਦੀ ਉਹ ਸੂਟ ਪਾਏ ਸੀ ਆਪਾਂ ਨੇ ਜਿਹੜੇ ਕਾਟਨ ਦੇ ਡੇਲੀ ਘਰ ਘਰ ਵਾਸਤੇ ਸੂਟ ਨੇ, ਉਹ ਘਰੇ ਆਪਾਂ ਜਿਵੇਂ ਪਾ ਸਕਦੇ ਹਾਂ ਆਪਾਂ ਆਰਾਮ ਨਾਲ। ਜਿੰਨਾ ਕੁ ਪੈਸਾ ਤੁਸੀਂ ਉਹਦੇ ਹਿਸਾਬ ਨਾਲ ਹੀ ਲਾ ਲਿਆ ਕਰੋ ਕਿ ਹਨਾ ਕੀਮਤੀ।
ਹਾਂ,
ਉਹ ਕਹਿੰਦੇ ਤੁਸੀਂ 3.5 ਮੀਟਰ ਦੇ ਰਹੇ ਹੋ 700 ਰੁਪਏ ਦਾ 5 ਮੀਟਰ, ਗਲਤ ਗੱਲ ਹੈ। ਮੈਂ ਕਿਹਾ ਕਿ 750 ਰੁਪਏ ਦਾ ਦੇ ਰਹੇ ਹਾਂ, ਪਰ ਉਹ ਵੱਡਾ ਪਣਾ ਉਹਦੇ ਚ ਐਂ ਤੁਹਾਡਾ ਖੁੱਲਾ ਡੁੱਲਾ ਸੂਟ ਬਣੇਗਾ, ਜਿਵੇਂ 5 ਮੀਟਰ ਦਾ ਬਣਦਾ ਉਵੇਂ ਹੀ ਬਣਨਾ ਉਹ।
ਚੱਲ ਹੀ ਉਹੀ ਰਿਹਾ ਵੱਡੇ ਪਣੇ ਵਾਲੇ।
ਹੂੰ।
ਇੰਨੀ ਕੁ ਰੇਂਜ ਦੇ ਵਿੱਚ ਵੱਡੇ ਪਣੇ ਵਾਲੇ ਹੀ ਆਉਂਦੇ ਨੇ ਯਾਰ।
ਹੂੰ।
ਤੇ ਨਾਲੇ ਉਹ ਸਾਡੇ ਵਰਗੇ ਜਿਹੜੀਆਂ ਭੈਣਾਂ ਘਰ ਰਹਿੰਦੀਆਂ ਨੇ, ਘਰ ਦਾ ਕੰਮ ਕਰਦੀਆਂ ਨੇ, ਉਹਨਾਂ ਵਾਸਤੇ ਨੇ ਵੀ ਦੋ ਚਾਰ ਸੂਟ ਬਣਵਾਓ, ਇੱਕ ਲਾਓ ਇੱਕ ਪਾਓ ਤੇ ਬਸ ਆਹ ਗਰਮੀ ਗਰਮੀ ਦੇ ਮਹੀਨੇ ਕੱਢ ਜਾਣ, ਬਹੁਤ ਵੱਡੀ ਗੱਲ ਹੈ।
ਉਹਨਾਂ ਵਾਸਤੇ ਨੇ। ਬਸ।
ਲਿਆ ਕੈਂਚੀ ਕਿੱਥੇ ਰੱਖੀ?
ਲੇਸਾਂ ਕੱਢਣੀਆਂ ਨਹੀਂ ਹੈਗੀਆਂ।
ਲਾਉਣੀਆਂ ਨੇ ਯਾਰ, ਮੈਨੂੰ ਆ ਵੀ ਬੁਟੀਕ ਬਣੀ ਜਾਵੇ, ਮੈਂ ਉਦੋਂ ਨਹੀਂ ਕੱਢਾਂ ਲਫਾਫਿਆਂ ਚੋਂ।
ਮਿਸਤਰੀ ਸਾਡਾ ਕਹਿ ਰਿਹਾ ਬੁਟੀਕ ਲੇਟ ਬਣਨਾ, ਕੀ ਕਰੀਏ?
ਨਹੀਂ, ਮਹੀਨਾ ਤੇ ਕਹਿ ਰਿਹਾ, ਮਹੀਨਾ ਡੇਢ ਮਹੀਨਾ, ਮਹੀਨਾ ਡੇਢ ਮਹੀਨੇ ਚ ਜੇ ਬਣ ਜੇ ਚੰਗੀ ਗੱਲ ਹੈ।
ਹੂੰ।
ਪਰ ਮਹੀਨਾ ਕਹਿ ਰਿਹਾ, ਨਹੀਂ ਪਤਾ 2 ਮਹੀਨੇ ਲੱਗ ਜਾਣ।
ਨਹੀਂ, ਵੈਸੇ ਤਾਂ ਕਹਿੰਦੇ ਕਿ ਅਮਨ ਠੇਕੇ ਵਾਲਾ ਕੰਮ ਤਾਂ ਛੇਤੀ ਕਰਦੇ ਨੇ।
ਕਰ ਦਿੰਦੇ ਜੀ ਆਪ ਜਿੱਦਣ।
ਬੋਲੀ ਜਾਂਦੀ ਪੱਟੇ ਲੈ ਪੱਟੇ ਲੈ। ਸੈੱਟ ਅਮਨ ਐ ਕਿਵੇਂ ਹੋਏਗਾ? ਕੁਲਵਿੰਦਰ ਵਧੀਆ ਸੋਹਣੇ ਕੱਟਦਾ।
ਹੋਰ ਆ ਤੇ ਇਹਨਾਂ ਦਾ ਟੇਢਾ ਜਿਹਾ
ਉਹਨੂੰ ਬੁਲਾ ਲੈ। ਓਕੇ ਆ, ਖੜ ਜਾ।
ਸਾਰਾ ਖੋਲਣਾ ਪੈਣਾ ਯਾਰ ਇਹ।
ਹੂੰ।
ਹੋਰ ਤਾਂ ਸਾਂਗ ਦਾ ਸਾਰਾ ਖੋਲਣਾ ਪੈਣਾ।
ਤੂੰ ਪਹਿਲਾਂ ਇੱਕ ਵਾਰੀ ਝਟਕਾ ਮਾਰ, ਉੱਥੇ ਫੜਿਆ।
ਝਟਕਾ ਮਾਰਿਆ ਤਾਂ ਹੈਗਾ ਉਹਦੇ।
ਬਸ ਫਿਰ ਸਹੀ ਹੈ।
ਜ਼ਿਆਦਾ ਟੇਢਾ ਜਿਹਾ ਲੱਗਦਾ ਘੜੀ ਘੜੀ ਮੈਨੂੰ ਤਾਂ ਗਰਮੀਆਂ 'ਚ ਗਲਾਸ ਗਲਾਸ ਹੋਏ ਨੇ ਝੂਠੇ। ਓ ਵਾਹਿਗੁਰੂ। ਲਓ ਜੀ, ਦਾਲ ਆਪਾਂ ਧਰਤੀ, ਟਾਈਮ ਹੋ ਗਿਆ ਦੁਪਹਿਰ ਦਾ। ਹੁਣ ਆਪਾਂ ਬਣਾਉਣਾ ਦੁਪਹਿਰ ਦਾ ਖਾਣਾ। ਦੁਪਹਿਰ ਦੇ ਖਾਣੇ 'ਚ ਬਣਾਵਾਂਗੇ ਆਪਾਂ ਸਾਬਤ ਮਸਰਾਂ ਦੀ ਦਾਲ, ਜੋ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਕਿੱਧਰ ਗਿਆ ਇਹ? ਨਹੀਂ, ਦਾਲ ਬਣ ਜਾਂਦੀ। ਆਪਾਂ ਲਸਣ ਪਿਆਜ਼ ਛਿੱਲ ਲੈਂਦੇ ਆ। ਗਗਨ, ਇੱਥੇ ਛਿਲਕੇ ਲਾਉਣ ਨੂੰ ਹੈਗਾ ਤੇਰੇ ਕੋਲ ਕੁਝ? ਹੈ? ਛਿਲਕੇ ਲਾਉਣ ਨੂੰ ਹੈਗਾ ਕੁਝ?
ਵੇਖੋ ਆਹ ਕਰਕੇ ਦਊਂਗੀ।
ਟਮਾਟਰ ਵੀ ਮੁੱਕ ਗਏ ਮੈਨੂੰ ਲੱਗਦਾ। ਖਾਣੇ ਨੇ, ਇਹਨਾਂ ਨੂੰ ਕਿਹੜਾ ਰੇਹ ਸਪਰੇ ਹੋਈ ਕੋਈ, ਉਸ ਹਿਸਾਬ ਨਾਲ ਧਿਆਨ ਦੇਖ ਕੇ ਕੱਟੀ। ਪਿਆਜ਼ ਕਿੰਨੇ ਕੌੜੇ ਨੇ। ਤੁਸੀਂ ਕਹੋਗੇ ਇੱਕ ਪਾਸੇ ਦਾਲ ਧਰੀ, ਇੱਕ ਪਾਸੇ ਇੱਧਰ ਆਲੂ ਬਤਾਊਆਂ ਦੀ ਤਿਆਰੀ ਹੋਣ ਦੀ, ਰਾਤ ਦੀ ਵੀ ਤਿਆਰੀ, ਕਿਉਂਕਿ ਅਸੀਂ ਫਿਰ ਸ਼ਾਮ ਨੂੰ ਬਾਜ਼ਾਰ ਬਜ਼ੂਰ ਲੰਘ ਜਾਣਾ ਤੇ ਸ਼ਾਮ ਦਾ ਕਰਕੇ ਜਾਣਾ ਨਾਲ।
ਸੁਨਾਮ ਹੀ ਕਹਿੰਦਾ ਵੀ ਰੋਟੀ ਲੈ ਆਇਓ। ਮੈਂ ਕਿਹਾ ਹਜੇ ਤਾਂ ਅਸੀਂ ਲੱਗਣਗੇ ਏਦਾਂ ਦਾ। ਤੇ ਤੇਰੇ ਤੋਂ ਬਾਅਦ ਨਾ ਮੈਨੂੰ ਇੱਕ ਉਹ ਦੇਈਂ ਫੁੱਲ।
ਬਹੁਤ ਕੌੜੇ ਪਿਆਜ਼ ਨੇ।
ਇਹ ਤਾਂ ਬੱਸ ਕਰਾ ਦਿੰਦੇ ਨੇ ਪਿਆਜ਼।
ਕੌਣ ਕੌਣ ਗਰਮੀਆਂ 'ਚ ਦੁਪਹਿਰ ਦੀ ਰੋਟੀ ਬਣਾਉਂਦਾ? ਉਹ ਟਾਈਮ ਵਧੀਆ ਸੀ, ਕੁਆਰੇ ਹੁੰਦੇ ਵੇਖੇ ਇੱਕ ਟਾਈਮ ਰੋਟੀਆਂ ਮਾਤਾ ਹੁਣੀ ਡੱਬੇ ਠੱਪ ਕੇ ਪਾ ਦਿੰਦੀਆਂ ਹਨ।
ਤਕਰੀਬਨ ਸਾਰੇ ਹੀ ਬਣਾਉਂਦੇ ਨੇ। ਸਾਡੇ ਤਾਂ ਬਹੁਤ ਪੁੱਛਦੇ ਸੀ ਸਾਰੇ ਵੀ।
ਹਾਂ, ਮੈਂ ਕਹਿੰਦੀ ਲੋਕ ਪਹਿਲੀਆਂ ਮਾਤਾ ਹਜੇ ਇਹੋ ਜਿਹੀਆਂ ਹਨ, ਕੋਈ ਕਦਰ ਨਹੀਂ, ਵੈਲਿਊ ਨਹੀਂ ਜਵਾਕਾਂ ਦੀ।
ਚੱਲ ਨਾ ਕਹਿ ਏਦਾਂ, ਸਵੇਰੇ ਉੱਠ ਜਾਣਗੇ ਫਿਰ।
ਉੱਠਣ ਨੂੰ ਕੀ ਗੱਲ, ਜਿਹੜੀ ਸਹੀ ਸਹੀ ਹੈ। ਹੁਣ ਆਪਾਂ ਕਹਿੰਦੇ ਦੁਪਹਿਰ ਦੇ ਖਾਣੇ ਦੁਪਹਿਰ ਨੂੰ, ਸਵੇਰ ਦੇ ਸਵੇਰ ਨੂੰ, ਵੀ ਬੱਚੇ ਸਾਡੇ ਕੀ ਖਾਣਾ, ਸੌ ਚੀਜ਼ਾਂ ਪੁੱਛਦੇ ਆ। ਔਰ ਅੰਤਰਾ ਜੇ ਕੁਝ ਮੰਗਦੇ ਛਿੱਤਰ ਹੀ ਪੈ ਜਾਂਦੇ ਹਨ।
ਛਿੱਤਰ ਖਾ ਖੂ ਕੇ ਬਹਿ ਜਾਈਦਾ ਰੋਟੀ।
ਆਲੂਆਂ ਵਾਲੇ ਪਰੌਂਠੇ ਬੜੀ ਵੱਡੀ ਉਹ ਹੁੰਦੀ ਸੀ ਸਾਡੇ ਵਾਸਤੇ ਡਿਸ਼ ਵੀ ਆਲੂਆਂ ਵਾਲੇ ਪਰੌਂਠੇ ਬਣਨੇ ਅੱਜ ਸਰੋਂ ਦਾ ਤੇਲ ਲਾ ਕੇ।
ਆਹੋ।
ਆਏ।
ਜੇ ਆਪਣੀ ਬਣਾ ਲਓ।
ਆਹ ਤਾਂ ਅੱਖਾਂ ਵੀ ਨਹੀਂ ਖੋਲਣ ਦਿੰਦੇ। ਸਵੇਰੇ ਵੀ ਇੱਕ ਦੋ ਹੋਈ, ਦੋ ਰੋਟੀਆਂ ਖਾਧੀਆਂ, ਹੁਣ ਭੁੱਖ ਲੱਗਣ ਲੱਗ ਗਈ। ਉਹਦੇ ਵਿੱਚ ਮਿਸਤਰੀ ਆ ਗਿਆ, ਮਿਸਤਰੀਆਂ ਨੇ ਲੱਗ ਗਏ।
ਮਿਸਤਰੀ ਨੇ ਭੁੱਖ ਮਾਰਤੀ ਰੇਟ ਦੱਸ ਕੇ।
ਹੋਰ ਮਹਿੰਗਾਈ ਥੋੜੀ ਕਿਤੇ ਅੱਜ ਟਾਈਮ 'ਚ।
ਇੰਨਾ ਕਰੋੜਾਂ ਦਾ। ਸਾਡੇ ਕੋਲ ਪਰਮਾਤਮਾ ਨੇ ਜੇ ਚਾਹਿਆ ਤਾਂ ਹੋ ਜਾਏਗਾ ਕੁਛ।
ਹਾਂ, ਕੋਈ ਨਾ, ਹੋ ਜਾਊਗਾ ਸਾਰਾ ਕੁਛ ਹੀ। ਜਿੱਥੇ ਇੰਨੀ ਉਮੀਦ ਨਹੀਂ, ਇੰਨਾ ਕੁਛ ਹੋਣ ਲੱਗ ਗਿਆ ਤੇ ਅੱਗੇ ਨਹੀਂ ਹੋਏਗੀ।
ਗਰਮੀ ਇਸ ਵਾਰ ਵੱਟ ਕੱਢੂ, ਦੇਖੀ ਜਾਈਦੀ।
ਗਰਮੀ, ਏਸੀ ਹੁਣੇ ਚੱਲ ਗਏ ਤੇ ਗਾਂਹ ਕੀ ਬਣਨਾ?
ਸਿਆਲ 'ਚ ਤੇ ਇਸ ਵਾਰ ਕੋਟ ਨਹੀਂ ਕੱਢਣ ਦਿੱਤੇ ਉਹਨੇ, ਮੌਕਾ ਨਹੀਂ ਦਿੱਤਾ ਸਿਆਲ ਨੇ, ਤੇ ਗਰਮੀ ਤੇ ਵੇਖੀ।
ਤੇ ਆਪਣੇ ਇੱਕ ਭੈਣ ਦਾ ਮੈਸੇਜ ਆਇਆ, ਸੱਚ ਮੈਨੂੰ ਯਾਦ ਆ ਗਿਆ, ਉਹ ਪੁੱਛ ਰਹੇ ਸੀ ਕਿ ਪਰਨੀਤ ਦਾ ਪਾਸਪੋਰਟ ਆ ਗਿਆ, ਤੇ ਪਰਨੀਤ ਦਾ ਪਾਸਪੋਰਟ ਮੇਰਾ ਚੌਥੇ ਪੰਜਵੇਂ ਦਿਨ ਹੀ ਆ ਗਿਆ ਸੀ ਨਾ?
ਹਾਂਜੀ, ਆ ਗਿਆ। ਮੈਂ ਮੈਸੇਜ ਵੀ ਉਹਨਾਂ ਨੂੰ ਰਿਪਲਾਈ ਦੀਦੀ ਆ ਗਿਆ ਮੇਰਾ ਪਾਸਪੋਰਟ।
ਹਾਂ, ਰਿਪਲਾਈ ਵੀ ਦਿੱਤਾ ਸੀ। ਤੇ ਉਹ ਦੀਦੀ ਭੈਣ ਕਹਿ ਰਹੇ, ਕਹਿੰਦੇ ਸਾਡਾ ਤਾਂ 1.5 ਸਾਲ ਹੋ ਗਿਆ।
ਕਹਿੰਦੇ 1.5 ਸਾਲ ਹੋ ਗਿਆ।
ਬਸ ਇਹ ਆ ਦੀਦੀ, ਥੋੜਾ ਕੰਮ ਭੱਜ ਨੱਠ ਕਰਕੇ ਕਰਾਉਣਾ ਪੈਂਦਾ, ਉੱਥੇ ਕੋਈ ਸੁਣਵਾਈ ਨਹੀਂ ਹੈਗੀ ਪਾਸਪੋਰਟ ਆਫਿਸ 'ਚ ਵੀ। ਸਾਨੂੰ ਪਤਾ ਸੀ, ਦੋ ਵਾਰੀ ਗਏ ਆ, ਦੂਜੀ ਵਾਰ ਤਾਂ ਅਸੀਂ ਬਹੁਤ ਭੱਜ ਭੱਜ ਕੇ ਕੰਮ ਕਰਾਇਆ।
ਦੀਦੀ, ਤੁਸੀਂ ਨਾ ਇੱਕ ਵਾਰੀ ਕਾਲ ਕਰੋ।
ਹਾਂ।
ਜਦੋਂ ਕਾਲ ਕਰੋਗੇ ਨਾ, ਫਿਰ ਉਹਨਾਂ ਦੇ ਧਿਆਨ ਜੇ 'ਚ ਆ ਜਾਂਦਾ, ਫਿਰ ਜੋ ਵੀ ਹੋਇਆ ਤੁਹਾਨੂੰ ਉਹ ਦੱਸਣਗੇ।
ਦੱਸਣਗੇ ਕੋਈ।
ਕਿਉਂਕਿ ਸਾਨੂੰ ਵੀ ਉਹਨਾਂ ਨੇ ਦੱਸਿਆ ਸੀ ਵੀ ਤੁਸੀਂ ਰੀਜਨਲ ਆਫਿਸ ਆਉਣਾ ਪੈਣਾ। ਜਦੋਂ ਮੈਂ ਪਤਾ ਕੀਤਾ ਸੀ ਨਾ ਪਰਨੀਤ ਦਾ ਵੀ ਆ ਕਿਉਂ ਨਹੀਂ ਰਿਹਾ, ਫਿਰ ਉਹਨਾਂ ਨੇ ਹੀ ਦੱਸਿਆ ਸੀ।
ਉਹ ਥੋੜੀ ਗੌਰ ਕਰ ਲਓ, ਜੇ ਤੁਸੀਂ ਆਪ ਗੌਰ ਕਰੋਗੇ ਜੇ ਤਾਂ ਕੁਝ ਬਣੂਗਾ, ਨਹੀਂ ਤਾਂ ਉਹ ਤਾਂ ਚੁੱਪ ਕਰਕੇ ਬੈਠੇ, ਉਹਨਾਂ ਨੂੰ ਕਿਹੜਾ ਚੱਕਰ ਹੈ ਕੋਈ।
ਕਿੰਨੀ ਲੇਟ ਕਰਨ ਲੱਗ ਗਏ ਕੰਮ, ਪਤਾ ਨਹੀਂ ਕਿਉਂ ਇਦਾਂ ਕਰਦੇ ਨੇ।
ਜਦੋਂ ਉੱਥੇ ਗਾਹ ਇੰਨਾ ਪੈਂਦਾ ਹੈਗਾ ਨਾ, ਮੈਂ ਉਹਨਾਂ ਨੂੰ ਯਾਦ ਹੀ ਨਹੀਂ ਰਹਿੰਦਾ, ਜਿੱਦਾਂ ਆਪਾਂ ਕੋਰੀਅਰ ਜ਼ਿਆਦਾ ਨਹੀਂ ਆਉਂਦੇ, ਆਪਾਂ ਕੋਰੀਅਰ ਨਹੀਂ ਭੁੱਲ ਜਾਂਦੇ ਕਿਸੇ ਦਾ, ਉਹ ਅੱਗੇ ਭੇਜਦੇ ਨਹੀਂ ਹੁੰਦੇ ਮੈਨੂੰ ਲੱਗਦਾ। ਉਦੋਂ ਸਾਡਾ ਲਾਸਟ ਟਾਈਮ 6:30 ਵਜੇ ਸੀ ਅਸੀਂ ਉੱਥੇ ਪਾਸਪੋਰਟ ਆਫਿਸ 'ਚ, ਬਸ ਕੋਈ ਉੱਠਦਾ ਪਿਆ, ਕੋਈ ਜਾਣ ਦੀ ਤਿਆਰੀ 'ਚ ਸੀ, ਕੋਈ ਕੁਛ, ਅਸੀਂ ਮਸਾਂ ਰੋਕ ਰੋਕ ਕੇ ਅਸੀਂ ਆਪਣਾ ਕੰਮ ਕਰਵਾਇਆ ਵੀ ਸਾਨੂੰ ਇੰਨੀ ਦੂਰੋਂ ਆਉਣਾ ਪੈਣਾ ਏ। ਫਿਰ ਵੀ ਅਸੀਂ ਦੋ ਤਿੰਨ ਵਾਰੀ ਪੁੱਛਿਆ ਉਹਨਾਂ ਨੂੰ ਵੀ ਆ ਜਾਏਗਾ, ਹੁਣ ਸਾਨੂੰ ਆਉਣ ਦੀ ਲੋੜ ਤਾਂ ਨਹੀਂ ਹੈਗੀ, ਹੁਣ ਤਾਂ ਨਹੀਂ ਕੋਈ ਕਮੀ ਪੇਸ਼ੀ? ਕਹਿੰਦੇ ਨਹੀਂ ਨਹੀਂ, ਜਾਓ, ਹੁਣ ਤੁਹਾਡੇ ਘਰੇ ਹੀ ਆ ਜਾਏਗਾ ਸਿੱਧਾ।
ਚੱਲ ਫਿਰ ਵੀ ਛੇਤੀ ਆ।
ਉਹੀ ਤਾਂ ਹੀ ਤਾਂ ਕਹਿੰਦੀ ਆ, 4-5 ਦਿਨਾਂ ਚ ਆ ਗਿਆ ਆਪਣਾ।
ਤੇ ਲਓ ਜੀ, ਦੁਪਹਿਰ ਦਾ ਸਾਡਾ ਖਾਣਾ ਤਿਆਰ ਹੋ ਗਿਆ ਅੱਜ।
ਨਾਸ਼ਤਾ ਤਿਆਰ ਹੋ ਗਿਆ।
ਤੇ ਅੱਜ ਪਹਿਲੀ ਵਾਰੀ ਕਹਿ ਸਕਦੇ ਹਾਂ ਵੀ ਮਤਲਬ ਅੱਗੇ ਤਾਂ ਆਪਾਂ ਸਵੇਰੇ ਸ਼ਾਮ ਰੋਟੀ ਖਾਂਦੇ ਹਾਂ, ਅੱਜ ਦੁਪਹਿਰੇ ਖਾਣ ਲੱਗੇ ਹਾਂ।
ਜੇ ਤੁਸੀਂ ਘਰੇ ਰਹੋ ਤਾਂ ਤੁਹਾਨੂੰ ਪਤਾ ਲੱਗੇ ਕਿ ਦੁਪਹਿਰ ਦੀ ਰੋਟੀ ਆਪਾਂ ਖਾਂਦੇ ਆ।
ਨਹੀਂ, ਮੈਂ ਹੁਣ ਬਾਹਰ ਰਹਿਣਾ।
ਤੁਸੀਂ ਅੱਜ ਪਹਿਲੀ ਵਾਰ ਘਰ ਰਹੇ ਹੋ, ਤੁਸੀਂ ਸਾਡੇ ਨਾਲ ਨਹੀਂ ਜਿੱਤ ਸਕਦੇ ਪ੍ਰਧਾਨ। ਅੱਜ ਇਹ ਗੱਲ ਕਹਿਤੀ, ਮਾਝੇ ਵਾਲੇ ਹੁੰਦੇ ਆ।
ਗੱਲ ਗੱਲ ਤੇ ਮਾਝੇ ਹੁੰਦੇ ਆ।
ਸਾਡੇ ਮਾਝੇ ਵਾਲੇ ਹੁੰਦੇ ਆ ਸਾਡੇ।
ਫਿਰ ਜੇ ਮੈਂ ਕਹਤਾ ਵੀ ਅਸੀਂ ਮਲਵਈ ਹੁੰਦੇ ਆ।
ਫਿਰ ਤਾਂ ਕਿ ਤੁਹਾਨੂੰ ਕੱਖ ਪਤਾ ਹੈ ਨਹੀਂ ਵੀ ਅੱਜ ਪਹਿਲੀ ਵਾਰ ਰੋਟੀ ਬਣਦੀ ਘਰੇ।
ਨਹੀਂ, ਕਿ ਰੋਟੀ ਤਾਂ ਬਣਦੀ ਹੈ, ਬਟ ਸਵੇਰੇ ਸ਼ਾਮ ਬਣਦੀ ਨਾ।
ਹਾਂ, ਸਵੇਰੇ ਸ਼ਾਮ ਬਣਦੀ ਹੈ, ਦੁਪਹਿਰੇ ਤੁਸੀਂ ਘਰ ਨਹੀਂ ਹੁੰਦੇ।
ਹਾਂ।
ਖਾਣ ਦਾ ਨਹੀਂ ਪਤਾ, ਖਾਣ ਦਾ ਪਤਾ ਹੀ ਨਹੀਂ ਪਤਾ ਕਿੰਨੀ ਵਾਰੀ ਬਣਦੀ।
ਹਾਂ। ਬੋਲੋ ਹੁਣ। ਜੀਜਾ ਬੋਲ ਸਾਲੀਆਂ ਦੇ ਵਿੱਚ ਵੇ।
ਤੁਸੀਂ ਅੱਜ ਮੈਨੂੰ ਚਾਰਾਂ ਨੇ ਘੇਰ ਲਿਆ, ਤਿੰਨਾਂ ਨੇ।
ਜੀਜਾ, ਮੈਂ ਤੇਰੇ ਨਾਲ, ਟੈਨਸ਼ਨ ਨਹੀਂ।
ਹਾਂ। ਤੇ ਇੱਧਰ ਅੱਜ ਮਿਰਚਾਂ ਨੂੰ ਅੱਜ ਤਲਿਆ ਗਿਆ ਹੈ ਅੱਜ ਪੂਰੀ ਚੰਗੀ ਤਰੀਕੇ ਨਾਲ, ਪੂਰਾ ਐਨ ਸਵਾਦਿਸ਼ਟ ਖਾਣਾ ਲੱਗ ਰਿਹਾ ਮੈਨੂੰ ਬਣਿਆ ਹੋਇਆ।
ਮੈਨੂੰ ਇਹ ਹੁੰਦਾ ਵੀ ਖਾਣਾ ਜੇ ਖਾਧਾ ਚੱਜ।
ਬਣਾਇਆ ਕੀ ਅੱਜ?
ਅੱਜ ਬਣਾਈ ਰਾਈਸ, ਸਾਬਤ ਦਾਲ ਰਾਈਸ ਨਾਲ ਰੋਟੀਆਂ।
ਫੋਰ ਡਿਨਰ ਆਲੂ ਬੈਂਗਣ ਕੀ ਵੈਜੀਟੇਬਲ।
ਹਾਂ, ਅੱਜ ਆਲੂ ਬੈਂਗਣ ਵੀ ਤਿਆਰ।
ਆਲੂ ਬੈਂਗਣ।
ਬੈਂਗਣ ਸਰਵਣੀ, ਸ਼ਾਮ ਨੂੰ ਬੈਂਗਣ ਸਰਵਣੀ ਹੈ।
ਮੂੰਹ ਟੁੱਟ ਗਿਆ, ਬੋਲਿਆ ਹੀ ਨਹੀਂ ਗਿਆ।
ਜਾਂ ਥੋੜੀ ਨਾ ਬਰਫ਼ ਉਹ ਕਰ ਲਿਆ ਕਰੋ, ਪਾਣੀ ਆ ਪੀਣ ਦਾ ਸਵਾਦ ਨਹੀਂ ਆਉਂਦਾ ਫਿਰ ਗਰਮ।
ਯਾਰ, ਪਾਣੀ ਦਾ ਟੇਸਟ ਖਰਾਬ ਹੋ ਗਿਆ ਏ। ਆ ਰੱਖਿਓ ਬਰਫ਼, ਜਵਾਕਾਂ ਨੇ ਕਹਿਣਾ। ਹੈਂ? ਆ ਰੱਖਿਆ ਠੰਡਾ ਪਾਣੀ ਵਿੱਚ।
ਥੋੜਾ ਪਾਣੀ ਪਾ ਲਓ ਵਿੱਚ, ਮਿਕਸ ਕਰ ਲਓ ਚਾਹ।
ਪੀਂਦਾ ਨਹੀਂ।
ਅੱਛਾ।
ਹੋਰ ਨੂੰ ਨਹੀਂ ਪੀਣ ਦੇਣਾ।
ਠੀਕ ਹੈ। ਮਾਤਾ ਸਾਡੀ ਦੁਪਹਿਰ ਦੀ ਸੈਰ ਕਰ ਰਹੀ ਹੁਣ, ਹਨਾ ਮੰਮੀ? ਹਾਂ, ਹੋਰ ਕੀ ਕਰ ਰਹੇ ਹੋ?
ਖਾਣਾ ਖਾਣਾ ਹੁਣ ਉੱਠੇ ਆ ਸਾਰੇ।
<laughs> ਤੇ ਮੰਮੀ ਤਾਂ ਸੱਜ ਕੇ ਬਹਿ ਗਈ।
ਮੱਖੀਆਂ ਵਾਲਾ ਵੀ ਮੁੱਕ ਗਿਆ ਉਹ।
ਮੱਖੀ ਵਾਲਾ ਮੁਕਾਏ ਤਾਂ ਮੁੱਕਿਆ, ਥੋੜ੍ਹੀ ਮੁੱਕ ਗਿਆ ਆਪਣੇ ਆਪ ਹੀ, ਹੈਂ?
ਆਹ ਕੱਪੜੇ ਫੋਲਡ ਕੀਤੇ ਲੱਗਦੇ ਲੱਛਣਾਂ ਦੇ ਫੋਲਡ ਕੀਤੇ ਵਾਲੇ।
ਵਸਦੇ ਘਰਾਂ 'ਚ ਅਮਨ ਖਿਲਾਰੇ ਪੈਂਦੇ ਹੁੰਦੇ ਨੇ।
ਏਸੀ ਚਲਾਓ ਤੁਸੀਂ।
ਹੈਂ ਪਰਨੀਤ?
ਏਸੀ ਚਲਾਓ ਤੇ ਨਾਲ ਪੱਖਾ ਚਲਾਓ ਯਾਰ, ਗਰਮੀ ਲੱਗਣ ਡਈ।
ਚਲਾਉਂਦੇ ਆਂ। ਉਧਰ ਮੰਮੀ ਸੈਰ ਕਰਕੇ ਆ ਗਈ ਦੁਪਹਿਰ ਦੀ।
ਸੈਰ ਮੈਂ ਸਵੇਰੇ ਕਰਦੀ ਆਂ।
ਇਸ ਵੇਲੇ ਵੀ ਮੰਮੀ ਕਰਦੀ
ਨਾਲ ਨਾਲ।
ਤੇ ਉਧਰ ਦੇਖੋ, ਮੈਨੂੰ ਕਹਿੰਦੀ ਕਿ ਆਪਾਂ ਸੁਨਾਮ ਜਾਣਾ ਹੈ, ਰੋਟੀ ਪਾਣੀ ਖਾ ਕੇ ਫੇਰ ਬੁਟੀਕ 'ਚ ਜਾ ਕੇ ਬਹਿ ਗਈ। ਅਮਨ, ਕੀ ਸਲਾਹ ਹੈ ਤੇਰੀ? ਜੇ ਮੈਂ ਨਾਰਾਜ਼ ਹੋ ਗਿਆ ਨਾ, ਫਿਰ ਤੈਨੂੰ ਲੈ ਜਾਣਾ ਕੋਈ ਵੀ ਨਹੀਂ ਹੈਗਾ ਇੱਥੋਂ।
ਯਾਰ, ਤੇ ਮੈਨੂੰ ਇੱਕ ਤਾਂ ਉਹ ਲਿਆ ਕੇ ਦਿਓ।
ਕੀ ਲਿਆ ਕੇ ਦੇਵਾਂ?
ਮੇਰਾ ਆਈਫੋਨ, ਉਹ 'ਚ ਮੈਂ ਉਹ ਦੇਖਣਾ, ਟੇਲਰ ਨਾਲ ਗੱਲ ਕਰਨੀ, ਕੱਪੜਾ ਕੱਟਣਾ ਏ।
ਪਹਿਲਾਂ ਕੀ ਕਰ ਰਹੀ ਸੀ ਪਹਿਲਾਂ ਤੂੰ?
ਪਹਿਲਾਂ ਮੈਂ ਇੱਧਰ ਫੋਨ ਤੇ ਆਰਡਰ ਕੱਢਣ ਲੱਗ ਰਹੀ ਸੀ ਯਾਰ, ਮੈਂ ਭੇਜ ਦਾਂਗੀ, ਆ ਚਾਰ ਸੂਟ ਬਣ ਜਾਣਗੇ। ਕਿ ਅੱਜ ਰਾਤ ਨੂੰ ਕੱਢ ਲਈਏ ਆ ਕੇ?
ਰਾਤ ਨੂੰ ਕੱਢ ਲਈਂ, ਕੁਛ ਨਹੀਂ ਹੁੰਦਾ। ਹੁਣ ਇੱਕਦਮ ਤਾਂ ਨਹੀਂ ਉਹ ਟੇਲਰ ਬਣਾਉਣ ਲੱਗਿਆ ਤੇਰੇ ਸੂਟ। ਇੱਧਰ ਸਾਡੀ ਬਾਸੀ ਫੈਮਿਲੀ ਤਿਆਰ ਹੋ ਗਈ ਤੇ ਇੱਕ ਬਾਸੀ ਵਲੌਗ ਵਾਲੇ ਤਿਆਰ ਹੋ ਗਏ। ਤੇਰਾ ਤਾਂ ਅਮਨ ਕੱਪੜਾ ਹੁੰਦਾ ਹੀ ਨਹੀਂਗਾ, ਹੁੰਦਾ ਕਦੋਂ ਤੇਰਾ ਕੱਪੜਾ?
ਹੋਰ ਇੱਕ ਇੱਕ ਸੂਟ ਵੀ ਹੁੰਦਾ ਜਿਹੜਾ।
ਦੱਸ ਦੇ ਮੈਨੂੰ। ਹਾਂ।
ਵੀਡੀਓ ਬੜੀਆਂ ਸ਼ੂਟ ਕਰਨ ਵਾਲੀਆਂ ਪਈਆਂ ਸੂਟਾਂ ਦੀਆਂ। ਹੁਣ ਸ਼ਾਮ ਨੂੰ ਵੀਡੀਓ ਕਿਹੜੀ ਪਾਉਣੀ, ਦੱਸ?
ਤੇ ਪਰਨੀਤ ਵੀ ਤਿਆਰ ਹੋ ਗਿਆ, ਕਹਿੰਦਾ ਮੈਂ ਵੀ ਜਾਣਾ ਸੁਨਾਮ। ਪਰਨੀਤ, ਲੈ ਕੇ ਜਾਣਾ?
ਮੈਨੂੰ 2 ਹਫ਼ਤੇ ਵਾਂਗ ਹੋ ਗਿਆ।
ਅੱਛਾ।
ਮੈਂ ਫਿਰ ਸਾਰਾ ਕੰਪਰੋਮਾਈਜ਼ ਕਰ ਰਿਹਾ।
ਅੱਛਾ।
ਹਾਂ, ਅੱਜ ਰਹਿ ਨਾ ਕੱਲ੍ਹ ਮੇਰੇ ਨਾਲ ਕੋਈ
ਕੰਪਰੋਮਾਈਜ਼ ਵਾਲੀ ਕਿਹੜੀ ਗੱਲ ਹੈ, ਪਹਿਲਾਂ ਦੱਸ ਮੈਨੂੰ।
ਕੰਪਰੋਮਾਈਜ਼ ਦੱਸ, ਸੁਨਾਮ ਦਾ ਕੰਪਰੋਮਾਈਜ਼ ਹੁੰਦਾ ਹੈ।
ਇਧਰ ਨਾਨੀ ਬੈਠੀ ਹੈ ਰੋਟੀ ਪਾਣੀ ਖਾ ਕੇ। ਫੋਨ ਦੇਖੋ, ਫੇਸਬੁੱਕ ਦੇਖ ਲਓ।
ਨਵੇਂ ਨਵੇਂ ਨਿਊ ਫਰੈਂਡਸ ਐਡ ਕਰੋ।
YouTube ਤੇ ਨੈਗੇਟਿਵ ਵੀਡੀਓ ਵੇਖੀ ਜਾਂਦੀ, ਕੈਨੇਡਾ 'ਚ ਇਦਾਂ ਦੇ ਹਾਲਾਤ, ਕੈਨੇਡਾ 'ਚ ਉਦਾਂ ਦੇ ਹਾਲਾਤ।
ਅੱਛਾ।
ਹਾਂ, ਫਿਰ ਟੈਨਸ਼ਨਾਂ।
ਹਾਂ, ਪੁੱਤਰ ਦੀ ਟੈਨਸ਼ਨ ਹੋ ਜਾਂਦੀ ਫਿਰ।
ਭਾਈ ਪੁੱਤਰ ਨਹੀਂ, ਮੈਨੂੰ ਤੇ ਪੁੱਤਰ ਦਾ ਹੀ ਹੋਣਾ ਹੈ ਨਾ ਫਿਕਰ।
ਅੱਛਾ।
ਧੀਆਂ ਆਪੋ ਆਪਣੀ ਥਾਈਂ ਵਿਆਹ ਤੀਆਂ, ਉਹਨਾਂ ਨੂੰ ਆਪਣੇ ਘਰਾਂ ਦੀ, ਮੇਰਾ ਬੱਚਾ ਤੇ ਮੇਰੇ ਸਿਰ ਤੇ ਹੀ ਹੈ ਜੀ।
ਅੱਛਾ।
ਮੈਂ ਤੇ ਉਹਨੂੰ ਵੀ ਵਿਆਹਾਂ।
ਤੁਹਾਡੇ ਸਿਰ ਤੇ ਕਿੱਥੇ, ਉਹ ਆਪਣੇ ਸਿਰ ਤੇ ਹੈ।
ਭਾਵੇਂ ਆਪਣੇ ਸਿਰ ਤੇ, ਪਰ ਮੇਰੀ ਇੱਛਾ ਇਹ ਵੇ ਨਾ, ਉਹ ਵੀ ਆਪਣੇ ਘਰ ਵਾਲਾ ਬਣੇ ਤੇ ਫਿਰ।
ਘਰ ਵਾਲਾ ਹੋ ਜਾਏਗਾ ਮੰਮੀ।
ਆਹ ਹੈਗੀ ਸੋਨੂ, ਇਹਦਾ ਸਿਰ ਦੁਖਣ ਡਿਆ। ਤੇ ਉਹ ਗਗਨ ਬਹੁਤ ਹੀ ਸਿਆਣੀ ਸਮਝਦਾਰ ਨੂੰਹ ਜਿਹਨੇ ਸਿਰ ਤੇ ਚੁੰਨੀ ਲਈ।
ਆਹ ਜਿਹਦੀ ਧੌਣ ਹੈ ਨੀ ਨਾ, ਆਹ ਦੇਖ ਰਹੇ ਹੋ, ਇਹ ਅਮਨ ਆ, ਇਹ ਕੰਮ ਕਰ ਕਰ ਪਾਗਲ ਹੋ ਗਈ, ਧੌਣ ਹੀ ਲੱਥ ਗਈ।
ਇਹ ਅਮਨ। ਧੌਣ ਟੇਢੀ ਹੋ ਗਈ ਤੇ ਸੋਨੂ ਕਿੱਡੀ ਅੱਖਾਂ ਚੜ੍ਹਾ ਕੇ ਬੈਠੀ, ਦੇਖੋ ਅੱਖਾਂ ਦੇਖੋ ਉਹਦੀਆਂ। ਇਹ ਆ ਦੇਖੋ।
ਮੇਰਾ ਜੂੜਾ ਤੇ ਦੇ ਲੈ।
ਉਹ ਜੂੜਾ ਸੋਨੂ ਛੱਤ ਚਾੜ੍ਹਿਆ ਪਿਆ ਤੇ ਸਿਰ ਦੁਖਣ ਡਿਆ ਕੰਮ ਕਰ ਕਰਕੇ।
ਉਹ ਦੋ ਮੰਮੀਆਂ ਆਰਾਮ ਨਾਲ ਖੜੀਆਂ ਦੇ ਸਾਹਮਣੇ। ਦੋ ਮੰਮੀ ਆਰਾਮ ਨਾਲ।
ਆਹ ਸਾਡੀਆਂ ਮੰਮੀਆਂ ਖਲੋਤੀਆਂ ਮਾਡਰਨ।
ਅਮਨ, ਸੂਟ ਲਈਏ, ਇਹ ਬੜੇ ਸੋਹਣੇ ਨੇ।
ਕਿੱਥੇ ਹੀ?
ਆ ਜਿਹੜਾ ਫਰੋਕ ਸੂਟ ਬੜਾ ਸੋਹਣਾ।
ਲਓ, ਜੇ ਕੋਈ ਤੁਹਾਨੂੰ ਸੂਟ ਵੀ ਪਸੰਦ, ਤੁਹਾਨੂੰ ਦੱਸ ਦਿਓ ਮੈਸੇਜ ਕਰਕੇ, ਤੁਹਾਨੂੰ ਸੂਟ ਵੀ ਮਿਲ ਜਾਣਗੇ।
ਅਸੀਂ ਤਾਂ ਇੱਧਰ ਹੋਰ ਸਬਜ਼ੀ ਲੈਣ ਨੂੰ ਖੜੇ ਹਾਂ, ਸਾਨੂੰ ਸਾਹਮਣੇ ਦੁਕਾਨ ਦੇ।
ਹੋਰ ਸਹੀ ਗੱਲ ਏ। ਸੂਟ ਬਹੁਤ ਸੋਹਣਾ, ਰਸਟ ਕਲਰ ਵਾਲਾ ਵੀ ਸੋਹਣਾ। ਇੱਧਰ ਸਾੜੀ ਲੱਗੀ ਹੋਈ।
ਰੇਟ ਵੀ ਸੋਹਣੇ ਹੋਣੇ ਦੇ।
ਤੇ ਉਹ ਤਾਂ ਫਿਰ ਤੁਹਾਨੂੰ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ।
ਉਹ ਯੈਲੋ ਕਲਰ ਦੇ ਕਿੰਨਾ ਪਿਆਰਾ ਈ।
ਉਹ ਵੀ ਘੈਂਟ ਬਣਿਆ ਹੋਇਆ, ਇਹ ਤੁਹਾਨੂੰ ਦਿਖਾਵਾਂ ਨੇੜੇ ਕਰਕੇ।
ਭਾਬੀ ਨੂੰ ਲੈ ਕੇ ਦੇ ਦੋ। ਚਲੋ ਸ਼ਰਾਰਾ।
ਪਰ ਵਰਕ ਵੀ ਬਹੁਤ ਸੋਹਣਾ ਸੋਨੂੰ।
ਭਾਬੀ ਨੇ ਸ਼ਰਾ ਸ਼ਰਾਰਾ
ਇਹ ਭਾਬੀ ਭਾਬੀ ਕਿਹਾ ਕਰੋ ਸ਼ਰਾਰਾ ਸ਼ਰਾਰਾ।
ਆਹ ਦੇਖੋ, ਵਰਕ ਵੀ ਤੁਹਾਨੂੰ ਨੇੜੇ ਕਰਕੇ ਦਿਖਾਤਾ ਇੱਕ ਵੀਡੀਓ ਵਿੱਚ।
ਹੈਂਡ ਪ੍ਰੋਪਰ ਹੈਂਡ ਵਰਕ ਹੈ ਜੀ।
ਹੋਰ ਆਹ ਦੇਖੋ,
ਗਗਨ ਨੇ ਤਾਂ ਘੁੰਡੀ ਕੱਢ ਰੱਖਿਆ।
ਆਹ ਜੀ ਸੋਨੂ ਦਾ ਅੱਖਾਂ ਦੇਖੋ, ਮੈਂ ਤਾਂ ਸੋਨੂ ਦੀ ਅੱਖਾਂ ਵੀ ਐਵੇਂ ਹਾਸਾ ਆਈ ਜਾਂਦਾ।
ਮੇਰਾ ਸੂਟ ਦੇਖ ਕਿੰਨਾ।
ਹੋਰ ਸੋਨੂ ਵਾਲਾ ਸੂਟ ਵੀ ਸੋਹਣਾ, ਲੈ ਫੜਾ ਹੀ ਸੋਨੂ ਵਾਲਾ ਸੂਟ ਦਾ ਪ੍ਰੋਪਰ ਲੁੱਕ ਦਿਖਾਤੀ ਮੈਂ ਸੋਨੂ ਵਾਲੇ ਸੂਟ ਦੀ। ਆਹ ਸਭ
ਉਹ ਸੋਨਾ ਸੂਟ ਉਹ ਨਹੀਂ ਗਾ, ਉਹ ਦਲੇਰ ਮਹਿੰਦੀ ਵਾਲਾ।
ਨਹੀਂ
ਨਹੀਂ, ਇੰਨੇ
ਤੂੰ ਤਨਕ ਤੂੰ
ਨਹੀਂ ਨਹੀਂ ਨਹੀਂ, ਥੱਲੇ
ਅੱਜ ਕੱਲ
ਤਨਕ।
ਸ਼ਰਾਰਾ, ਥੱਲੇ ਸ਼ਰਾਰਾ।
ਟ੍ਰੈਂਡਿੰਗ ਬਹੁਤ ਆ ਕੁੰਦਰ ਇਹ। ਹਾਂ, ਕੰਮ ਕੁਮ ਕਰਨ ਤੋਂ ਬਾਅਦ ਆ ਗਏ ਸੀ।